ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਤੇਈਵਾਂ। ਲੈ ਸੁਣ ਲੈ। ਬੇਗਮ ਹੀਰਾ ਬਾਈ ਨੂੰ ਨਹੌਰਾ ਮਾਰਨ ਲੱਗੀ। ਬੈਰਨ ਤਾਂ ਪੱਕੇ ਕਿਲ੍ਹੇ ਗੱਡ ਕੇ ਬਹਿ ਗਈ। ਕਾਫ਼ਰਜ਼ਾਦੀ ਨੇ ਮਹਿਲ ਵੀ ਆਪਣੇ ਨਾਂ ਕਰਵਾ ਲਿਆ। ਲਾਈ ਲੱਗ ਸੁਲਤਾਨ ਘੋੜੇ ਨੂੰ ਮਨਮਰਜ਼ੀ ਨਾਲ ਚਲਾਵੇਗੀ। ਉਹ ਬੋਲਦੀ ਘੱਟ, ਫੁਕਾਰਦੀ ਬਹੁਤਾ ਸੀ। ਅੱਲ੍ਹਾ ਦੀ ਮਰਜ਼ੀ। ਇੱਕ ਨਮਾਜ਼ਣ ਨੂੰ ਛੱਡ ਕੇ ਕਾਫ਼ਰਜ਼ਾਦੀ ਉੱਤੇ ਕਿਵੇਂ ਮਿਹਰਬਾਨ ਹੋ ਗਿਆ, ਕੁਝ ਸਮਝ ਨਹੀਂ ਆਈ। ਜਿਸ ਘਰਾਣੇ ਵਿੱਚ ਸ਼ੈਤਾਨ ਆ ਵੜੇ, ਉੱਥੇ। ਹੀਰਾ ਬਾਈ ਬਦ-ਬਰਾਈ ਵੱਲੋਂ ਸੰਕੋਚ ਕਰ ਗਈ। ਉਹ ਨਜ਼ੀਰਾ ਮੇਰੇ ਉਤਰਨ ਹੰਢਾਉਂਦੀ ਵੀ ਸੌਕਣ ਦੀ ਜਾ ਬਣੀ। ਮੂੰਹ ਦੀ ਮਿੱਠੀ, ਦਿਲਾਂ ਦੀ ਨੌ-ਨੌ ਖੋਟੀ। ਹੀਰਾ, ਮੈਂ ਬਹੁਤ ਦੁਖੀ ਆਂ। ਜੀਅ ਕਰਦਾ ਏ ਸਭ ਕੁਝ ਛੱਡ-ਛਡਾ ਕੇ ਦਿੱਲੀ ਚਲੀ ਜਾਵਾਂ। ਉਸ ਸਿਰ ਹਿਲਾਉਂਦੀ ਨੇ ਸ਼ਰੀਫਾ ਨੂੰ ਆਵਾਜ਼ ਮਾਰੀ। ਸ਼ਰੀਫਾ, ਸ਼ਰਬਤ ਦੇ ਦੋ ਪਿਆਲੇ ਬਣਾ ਲਿਆ। ਔਤਰੀ ਗਰਮੀ ਨੇ ਵੀ ਜਾਨ ਕੱਢਣੀ ਲਈ ਐ। ਉਸ ਸਰ੍ਹਾਣੇ ਪਾਸਿਓਂ ਮਖ਼ਮਲੀ ਕਟਾਮਾਂ ਵਾਲੀ ਪੱਖੀ ਚੁੱਕ ਲਈ। ਹੀਰਾ ਬਾਈ ਨੇ ਪੱਖੀ ਆਪਣੇ ਹੱਥ ਲੈ ਕੇ ਬੇਗਮ ਨੂੰ ਝੱਲ ਮਾਰਨੀ ਸ਼ੁਰੂ ਕਰ ਦਿੱਤੀ। ਦਿੱਲੀ ਚਲੇ ਜਾਓਗੇ ਤਾਂ ਸਭ ਕੁਝ ਹੀ ਰੂਪਮਤੀ ਦਾ ਹੋ ਜਾਵੇਗਾ। ਜਜ਼ਬਾਤੀ ਬਣਨਾ ਠੀਕ ਨਹੀਂ, ਸੋਚ-ਸਮਝ ਕੇ ਕਦਮ ਚੁੱਕਣਾ। ਮੁਸੀਬਤਾਂ ਤਾਂ ਢਲਦੇ ਪਰਛਾਵੇਂ ਹਨ। ਖ਼ੁਦਾ ਸਲਾਮਤ ਰੱਖੇ ਸ਼ਹਿਜ਼ਾਦਾ ਮੁਨੀਰ ਨੂੰ। ਖ਼ੁਸ਼ਕਿਸਮਤੀ ਆਖ਼ਰ ਨੂੰ ਤੁਹਾਡੇ ਪੈਰ ਚੁੰਮੇਗੀ। ਉਹ ਤਾਂ ਠੀਕ ਐ, ਸੁਲਤਾਨ ਹਜ਼ੂਰ ਮੁਨੀਰ ਨੂੰ ਪਿਆਰ ਵੀ ਬਹੁਤ ਕਰਦੇ ਹਨ, ਪਰ ਮੈਨੂੰ ਬਾਜ਼ੀ ਮੁਰਦ ਹੁੰਦੀ ਜਾਪਦੀ ਐ। ਮੈਨੂੰ ਬਾਜ਼ੀ ਬੁਰਦ ਹੁੰਦੀ ਜਾਪਦੀ ਐ। ਬੇਗਮ ਸਾਹਿਬਾ, ਇੱਕ ਹੋਰ ਖ਼ਤਰਾ। ਸ਼ਹਿਜ਼ਾਦਾ ਮੁਨੀਰ ਨੂੰ ਰੂਪ ਮਹਿਲ ਜਾਣੋਂ ਰੋਕੀ ਰੱਖਣਾ। ਸੁਣਿਆ ਹੈ ਉਸ ਕੋਲ ਕੀਲ ਲੈਣ ਵਾਲਾ ਜਾਦੂ ਏ। ਉਸ ਨੇ ਪਿਆਰ ਨਾਲ ਮੁੰਡੇ ਨੂੰ ਹੱਥ ਚਾੜ੍ਹ ਲਿਆ। ਕਿਸਮਤ ਉਲਟੀ ਵੀ ਪੈ ਸਕਦੀ ਐ। ਹੀਰਾ ਬਾਈ ਕਿਸੇ ਤਰ੍ਹਾਂ ਹਮੀਦਾ ਦੇ ਮਨ ਉੱਤੇ ਚੜ੍ਹੀ ਰਹਿਣਾ ਚਾਹੁੰਦੀ ਸੀ। ਕਿਉਂਕਿ ਸੁਲਤਾਨ ਦੇ ਬੇਗਮ ਵੱਲੋਂ ਪਿੱਛੇ ਹਟੇ ਦਿਲ ਨੂੰ ਉਹ ਚੰਗੀ ਤਰ੍ਹਾਂ ਜਾਣ ਚੁੱਕੀ ਸੀ। ਰੂਪਮਤੀ ਦੇ ਆ ਜਾਣ ਨਾਲ ਉਸ ਦੀ ਆਪਣੀ ਪੁੱਛ-ਦੱਸ ਘਟ ਗਈ ਸੀ। ਨਗ਼ਮੇ ਦੇ ਸ਼ੌਕੀਨ ਬਾਜ਼ ਬਹਾਦਰ ਨੇ ਉਸ ਨੂੰ ਗਾਉਣ ਲਈ ਇੱਕ ਦਿਨ ਵੀ ਨਹੀਂ ਬੁਲਾਇਆ ਸੀ। ਉਸ ਪੱਖੀ ਰੋਕ ਕੇ ਪੁੱਛਿਆ, "ਅਜੀ, ਜੇ ਤੁਸੀਂ ਇਜਾਜ਼ਤ ਦਿਓ ਤਾਂ ਰੂਪਮਤੀ ਨੂੰ ਮਿਲ ਕੇ ਵੇਖਾਂ, ਉਹ ਕਿੰਨੇ ਕੁ ਪਾਣੀ 'ਚ ਐ।" "ਜ਼ਰੂਰ ਜਾ, ਕਿਸੇ ਨਵੀਂ ਗੱਲ ਦੀ ਜਾਣਕਾਰੀ ਮਿਲੂਗੀ। ਕੋਈ ਅਜਿਹੀ ਵਿਉਂਤ ਵੀ ਬਣਾ, ਜਿਸ ਨਾਲ ਉਹ ਬੈਦਲ ਇੱਥੋਂ ਚੱਲਦੀ ਬਣੇ। ਮੇਰੇ ਨਾਲ ਤਾਂ ਨੀਂਦ ਵੀ ਰੁੱਸ ਗਈ ਏ। ਯਾ ਅੱਲ੍ਹਾ ਖ਼ੈਰ।" ਉਹ ਹਉਕਾ ਲੈ ਗਈ। ਜਿੰਨਾ ਚਿਰ ਰੂਪਮਤੀ ਦਾ ਕੋਈ ਖੋਟ ਹੱਥ ਨਹੀਂ ਲੱਗਦਾ, ਸੁਲਤਾਨ ਨੇ ਉਸ ਦੇ ਦਿਲੋਂ ਲਹਿਣਾ ਨਹੀਂ। ਬੜੀ ਮੁਸ਼ਕਲ ਬੇਗਮ ਜੀ ਇਹ ਐ, ਸੁਲਤਾਨ ਹਜ਼ੂਰ ਉਸ ਉੱਤੇ ਖ਼ੁਦ ਮਰਦੇ ਐ।" ਹੀਰਾ ਬਾਈ ਦੀ ਹੁਸ਼ਿਆਰੀ ਬੇਗਮ ਦੇ ਕੰਨ ਕੁਤਰ ਗਈ। "ਬੇਗਮ ਸਾਹਿਬਾਂ, ਇਸ ਔਖੀ ਘੜੀ ਵਿੱਚ ਮੈਂ ਤੁਹਾਡੇ ਨਾਲ ਖਲੋਵਾਂਗੀ। ਹੁਣ ਮੈਂ ਰਾਜਪੂਤਨੀ ਦੀ ਖ਼ਬਰ ਲੈਣ ਜਾਂਦੀ ਹਾਂ। ਪਤਾ ਲੱਗੇ ਉਹ ਕਿੰਨੇ ਕੁ ਪਾਣੀ 'ਚ ਐ।" ਉਹ ਗਲੀਚੇ ਤੋਂ ਉੱਠ ਖਲੋਤੀ। "ਸਾਰੀ ਹਾਲ ਸਾਰੀ ਹਾਲ ਹਕੀਕਤ ਆ ਕੇ ਮੈਨੂੰ ਦੱਸਣੀ ਐ।" "ਜ਼ਰੂਰ, ਜ਼ਰੂਰ।" ਉਸ ਝੁਕ ਕੇ ਸਲਾਮ ਕਰਦਿਆਂ ਪਿੱਠ ਮੋੜ ਲਈ। ਹਮੀਦਾ ਰਾਣੀ ਨੇ ਵੀ ਹੁਣ ਤੱਕ ਚੰਮ ਦੀਆਂ ਚਲਾਈਆਂ ਹਨ। ਹੁਣ ਲੈਣੀਆਂ ਤੇ ਦੇਣੀਆਂ ਆ ਗਈਆਂ ਤਾਂ ਚੀਕਦੀ ਐ, ਰੂਪਵਤੀ ਨਾ ਗਈ ਮਾਂਡੂ ਛੱਡ ਕੇ। ਉਸ ਦੀ ਬੀਨ ਦਾ ਕੀਲਾ ਸੱਪ ਪਟਾਰੀ ਪੈ ਚੁੱਕਾ ਸੀ। ਹਮੀਦਾ ਸਾਰੀ ਸ਼ਾਹੀ ਵਾਹ ਲਾ ਕੇ ਵੀ ਬੰਗਾਲਣ ਕੋਲੋਂ ਆਪਣਾ ਮਰਦ ਨਹੀਂ ਖੋਹ ਸਕਦੀ। ਉਹ ਰੂਪ ਮਹਿਲ ਨੂੰ ਤੁਰੀ ਜਾ ਰਹੀ ਸੀ। ਸੋਚ ਦੇ ਖੂਹ ਵਿੱਚ ਡੁੱਬੀਆਂ ਵੀ ਡੁੱਬੀਆਂ ਵੀ ਲਾ ਰਹੀ ਸੀ। ਹਮੀਦਾ ਕੋਲ ਹੁਣ ਸ਼ਾਹੀ ਆਕੜ ਦੇ ਬਿਨਾਂ ਹੈ ਹੀ ਕੀ? ਰੂਪ ਜਵਾਨੀ ਢਲ ਚੁੱਕੀ ਸੀ। ਲਤੀਫ਼ ਅਹਿਸਾਸ ਵੱਲੋਂ ਕੋਰੀ ਚਾਦਰ। ਹੁਸਨ ਦਾ ਸ਼ੈਦਾਈ ਸੁਲਤਾਨ ਇਸ ਪਸੈੜ ਉੱਤੇ ਕਦੋਂ ਰਿੱਝਿਆ? ਨਗ਼ਮੇ ਉੱਤੇ ਜਾਨ ਛਿੜਕਣ ਵਾਲਾ ਕਲਾਬਾਜ਼ ਕਬੂਤਰ ਬੇਆਬ ਛਤਰੀ ਉੱਤੇ ਕਦੋਂ ਬੈਠਾ? ਆਹ, ਬੇਗਮ ਕੋਲ ਤਖ਼ਤ ਦਾ ਵਾਰਿਸ ਹੈ। ਦਿਨ ਕਦੇ ਵੀ ਫਿਰ ਸਕਦੇ ਐ। ਇਸ ਨਾਲ ਬਣਾ ਕੇ ਰੱਖਣ ਵਿੱਚ ਹੀ ਭਲਾਈ ਹੈ। ਹਰ ਕੁਦਰਤੀ ਹਰ ਆਦਮੀ ਕੁਦਰਤੀ ਸੁਭਾਅ ਅਨੁਸਾਰ ਆਪਣੀ ਖੁਸ਼ਹਾਲੀ ਤੇ ਸੁਰੱਖਿਆ ਨੂੰ ਪਹਿਲ ਦਿੰਦਾ ਹੈ। ਹੀਰਾ ਬਾਈ ਲਈ ਆਪਣਾ ਰਾਹ ਸਾਫ਼ ਰੱਖਣਾ ਠੀਕ ਬਣਦਾ ਸੀ। ਉਹ ਰਾਜ-ਦਰਬਾਰਾਂ ਦੇ ਜੋੜਾਂ-ਤੋੜਾਂ ਦੀ ਮਾਹਰ ਸੀ। ਉਹ ਦੋਹੀਂ ਹੱਥੀਂ ਲੱਡੂ ਰੱਖ ਕੇ ਚੱਲਣਾ ਚਾਹੁੰਦੀ ਸੀ। ਹੁਣ ਤੱਕ ਕੁਬਰਾਨੀ ਦੀ ਸ਼ੋਹਰਤ ਹੀ ਸੁਣੀ ਸੀ। ਸ਼ੋਹਰਤ ਤੋਂ ਉਹ ਸਹਿਮੀ ਸੀ ਅਤੇ ਉਸ ਦੇ ਸੰਗੀਤ ਤੋਂ ਡਰੀ ਸੀ। ਪਰ ਮੈਂ ਵੇਖਾਂਗੀ, ਉਹ ਕਿਹੜੇ ਗੁਣਾਂ ਜਾਂ ਹੱਥਕੰਡਿਆਂ ਨਾਲ ਸੁਲਤਾਨ ਨੂੰ ਪੁਤਲੇ ਦਾ ਨਾਚ ਨਚਾਉਂਦੀ ਹੈ। ਊਂ ਵੇਖਿਆ ਜਾਵੇ, ਸੁਲਤਾਨ ਅਨਾੜੀ ਨਹੀਂ। ਰੂਪ ਉੱਤੇ ਰਿੱਝਣਾ ਅਤੇ ਜਜ਼ਬਾਤੀ ਕਾਇਲ ਮਰਦਾਂ ਦੀਆਂ ਬੁਨਿਆਦੀ ਕਮਜ਼ੋਰੀਆਂ ਹਨ। ਜਿਹੜੀ ਔਰਤ ਬਾਜ਼ ਬਹਾਦਰ ਵਰਗੇ ਮਰਦ ਨੂੰ ਢਾਹ ਸਕਦੀ ਹੈ, ਯਕੀਨਨ ਉਹ ਜਾਦੂਗਰਨੀ ਤੋਂ ਘੱਟ ਨਹੀਂ ਹੋ ਸਕਦੀ। ਜਿਹੜੀ ਜ਼ਨਾਨੀ ਮਰਦ ਦੀਆਂ ਕਮਜ਼ੋਰ ਨਾੜਾਂ ਦੱਬ ਲਵੇ, ਉਹ ਉਸ ਨੂੰ ਪਿੰਜਰੇ ਦਾ ਤੋਤਾ ਬਣਾ ਸਕਦੀ ਹੈ। ਹੀਰਾ ਬਾਈ ਨੇ ਹੁਣ ਤੱਕ ਦਰਬਾਰਾਂ ਵਾਲਿਆਂ ਨੂੰ ਟਿੱਚ ਸਮਝਿਆ ਸੀ। ਪਹਾੜੀਆਂ ਨੂੰ ਉਸ ਸਰ ਕੀਤਾ ਸੀ, ਪਰ ਹਿਮਾਲਾ ਦਾ ਕੀ ਕਰੇ? ਉਸ ਦੀ ਧੜਕਣ ਉੱਠਕਾਂ-ਬੈਠਕਾਂ ਵਿੱਚ ਪਈ ਹੋਈ ਸੀ। "ਹੀਰਾ, ਤੂੰ ਇਸ ਇਮਤਿਹਾਨ ਵਿੱਚੋਂ ਪਾਸ ਹੋ ਜਾਵੇਂਗੀ?" "ਕੁਝ ਨਹੀਂ ਆਖਿਆ ਜਾ ਸਕਦਾ। ਆਂਹਦੇ ਸਰਸਵਤੀ ਉਸ ਦੀ ਜੀਭ ਉੱਤੇ ਬਿਰਾਜਮਾਨ ਹੈ। ਜੇ ਉਹ ਮਹਾਨ ਸੰਗੀਤਕਾਰ ਹੋਈ, ਗੁਣ ਲੈਣ ਨੂੰ ਥਾਂ ਐ, ਦੇਣ ਨੂੰ ਤਾਂ ਕੁਝ ਵੀ ਨਹੀਂ। ਕਲਾਕਾਰ ਦੀ ਤਾਂ ਕਦਰ ਕਰਨੀ ਚਾਹੀਦੀ ਹੈ।" ਉਸ ਬਗੀਚੇ ਵਿੱਚ ਪਾਣੀ ਦਿੰਦੇ ਮੁਹੰਮਦੇ ਨੂੰ ਉਂਗਲ ਦਾ ਇਸ਼ਾਰੇ ਨਾਲ ਕੋਲ ਸੱਦਿਆ।
ਕਿਸੇ ਕਨੀਜ਼ ਨੂੰ ਆਖ, ਹੀਰਾ ਬਾਈ ਕੰਵਰਾਣੀ ਦੀ ਜ਼ਹਿਰਤ ਨੂੰ ਆਈ ਐ।" ਮੁਹੰਮਦਾ ਸਿਰ ਹਿਲਾਉਂਦਾ ਹੀਰਾ ਬਾਈ ਨੂੰ ਵੇਖਦਾ ਮੁਸਕਾਈ ਵੀ ਜਾ ਰਿਹਾ ਸੀ ਤੇ ਉਹਦੇ ਕੰਨਾਂ ਵਿੱਚ ਬਾਈ ਦੀ ਕੋਈ ਗਾਈ ਧੁਨ ਵੱਜ ਰਹੀ ਸੀ। "ਸਾਡੇ ਲਈ ਬਾਈ ਜੀ, ਤੁਸੀਂ ਸੁਲਤਾਨ ਹਜ਼ੂਰ ਦੇ ਹੀਰੇ ਓ। ਵਾਹ-ਵਾਹ, ਕਿਆ ਕਰਾਮਾਤਾਂ ਨੇ ਤੁਹਾਡੀਆਂ! ਜਿਉਂਦਿਆਂ ਨੂੰ ਕਤਲ ਕਰਨਾ ਤੇ ਮੁਰਦਿਆਂ ਨੂੰ ਕਬਰਾਂ ਵਿੱਚੋਂ ਉਠਾਉਣਾ, ਕਮਾਲ ਐ, ਕਮਾਲ।" "ਮੈਂ ਕੀ ਆਖਿਆ ਏ?" ਉਸ ਦੇ ਚਿਹਰੇ ਉੱਤੇ ਗੁੱਸੇ ਦੀ ਝਲਕ ਵੀ ਆਪਣੀ ਸਿਫ਼ਤ ਨਾਲ ਮੁਸਕਾਂਦੀ ਲੱਗਦੀ ਸੀ। "ਬੇਸ਼ੱਕ।" ਉਹ ਛਾਲ ਮਾਰ ਕੇ ਬਗੀਚੇ ਦੀਆਂ ਪੌੜੀਆਂ ਚੜ੍ਹਦਾ ਫੁਰਤੀ ਵਿੱਚ ਆ ਗਿਆ। ਉਹ ਝੱਟ ਨਜ਼ੀਰਾ ਦੇ ਜਾ ਪੇਸ਼ ਹੋਇਆ। "ਮੇਰੀ ਮਲਕਾ, ਤੂੰ ਲੁੱਚਪੁਣਾ ਕਦੋਂ ਛੱਡੇਂਗਾ?" ਉਹ ਆਪਣੀ ਹਾਸੀ ਨੂੰ ਜ਼ਬਰਦਸਤੀ ਰੋਕਿਆ ਹੋਇਆ ਸੀ। "ਵੇਖੋ ਯਾਰੋ, ਗ਼ਰੀਬਾਂ ਦੇ ਇਸ਼ਕ ਨੂੰ ਲੋਕ ਲੁੱਚਪੁਣਾ ਆਖਦੇ ਐ।" ਉਸ ਲੋਰ ਵਿੱਚ ਸਿਰ ਘੁਮਾਇਆ। "ਮੁਹੰਮਦਿਆ, ਲੋਹੜਾ ਸਾਈ ਦਾ।" ਸ਼ਮ੍ਹਾ ਪਰਵਾਨਿਆਂ ਨੂੰ ਬਲਦੀ ਵੀ ਹੱਸ-ਹੱਸ ਕੇ ਐ। ਨਜ਼ੀਰਾ ਨੇ ਆਪਣਾ ਘਸੁੰਨ ਮੁਹੰਮਦੇ ਦੇ ਮੂੰਹ ਵਿੱਚ ਦੇ ਦਿੱਤਾ। "ਉਹ ਗੱਲ ਬੱਕ, ਜਿਹਦੇ ਲਈ ਆਇਆ ਏਂ।" "ਮੇਰੀ ਖੁਸ਼ਕਿਸਮਤੀ, ਕਿਸੇ ਦੇ ਸੁਨੇਹੇ ਕਰਨ 'ਤੇ ਤੇਰੇ ਦੀਦਾਰ ਤਾਂ ਹੋਏ।" ਨਜ਼ੀਰਾ ਦਾ ਮੁੱਕਾ ਵੇਖ ਕੇ ਉਹ ਪਿਛਾਂਹ ਹਟ ਗਿਆ। "ਗੁਲਾਮਾਂ ਦਾ ਆਸ਼ਿਕ ਵੀ ਸਾਲਾ ਬੁਜ਼ਦਿਲ ਹੁੰਦਾ ਏ।" "ਬੁਜ਼ਦਿਲਾ, ਉਹ ਸੁਨੇਹਾ?" "ਜੀ ਮੇਰੀ ਮਲਕਾ, ਉਹ ਹੀਰਾ ਬਾਈ ਆਈ ਐ। ਕੰਵਰਾਣੀ ਨੂੰ ਮਿਲਣਾ ਚਾਹੁੰਦੀ ਐ।" ਮੁਹੰਮਦਾ ਕੁੜੀ ਨੂੰ ਅੱਖ ਮਾਰ ਗਿਆ। "ਮੈਂ ਸੁਣਿਆ ਨਹੀਂ, ਥੋੜ੍ਹਾ ਨੇੜੇ ਹੋ ਕੇ ਦੱਸ।" ਨਜ਼ੀਰਾ ਭੁਲੇਖੇ ਦੇਣ ਲਈ ਜਾਣ ਕੇ ਇੱਧਰ-ਉੱਧਰ ਵੇਖਦੀ ਰਹੀ। ਜਦੋਂ ਉਹ ਕੋਲ ਆਇਆ, ਕੁੜੀ ਨੇ ਇੱਕ ਮੁੱਕਾ ਉਹਦੀ ਹਿੱਕ ਵਿੱਚ ਜੜ ਦਿੱਤਾ। "ਸਾਲਾ ਮਲਕਾ ਜੀ ਦਾ।" ਉਹ ਹੱਸਦੀ ਅੰਦਰ ਚਲੀ ਗਈ। "ਵਾਹ ਅੱਲਾ, ਤੇਰੀਆਂ ਮਿਹਰਬਾਨੀਆਂ ਤੋਂ ਕੁਰਬਾਨ।" ਸੁਨੇਹਾ ਸੁਮਿਤਰਾ ਰਾਹੀਂ ਰੂਪਮਤੀ ਤੱਕ ਪਹੁੰਚ ਗਿਆ। ਉਹ ਚੰਬੇ ਦੀ ਕਲੀ ਵਾਂਗ ਖਿੜ ਗਈ। ਕੰਵਰਾਣੀ ਆਪ ਚਾਹੁੰਦੀ ਸੀ ਹੀਰਾ ਬਾਈ ਨੂੰ ਮਿਲੇ। ਸਬੱਬੀ ਮੌਕਾ ਜੁੜ ਗਿਆ। ਹੀਰਾ ਬਾਈ ਦੇ ਗਾਉਣ ਦੀ ਚਰਚਾ ਨੇ ਉਹਦੇ ਅੰਦਰ ਲਹਿਰਾਂ ਛੇੜ ਦਿੱਤੀਆਂ। "ਮੇਰੀ ਸੁਮਿਤਰਾ, ਹੀਰਾ ਬਾਈ ਨੂੰ ਆਦਰ-ਮਾਣ ਨਾਲ ਅੰਦਰ ਲੈ ਕੇ ਆ। ਉਹ ਮਹਾਨ ਕਲਾਕਾਰ ਹੈ।" ਸੁਮਿਤਰਾ ਨੇ ਬਾਹਰ ਆ ਕੇ ਹੀਰਾ ਬਾਈ ਨੂੰ ਹੱਥ ਜੋੜਦਿਆਂ ਨਮਸਕਾਰ ਆਖੀ। "ਆਓ ਹੀਰਾ ਬਾਈ ਜੀ, ਸਵਾਗਤ ਹੈ। ਤੁਹਾਡੇ ਧੰਨ ਭਾਗ, ਤੁਸੀਂ ਦਰਸ਼ਨ ਦਿੱਤੇ। ਜੀ ਆਈ ਨੂੰ।" "ਕੰਵਰਾਣੀ ਜੀ ਤੁਹਾਨੂੰ ਆਪ ਮਿਲਣਾ ਚਾਹੁੰਦੇ ਸਨ। ਜਿਹੇ ਨਸੀਬ।" ਬਾਈ ਸੁਮਿਤਰਾ ਦੇ ਸਵਾਗਤੀ ਬੋਲਾਂ ਨਾਲ ਗਦ-ਗਦ ਹੋ ਗਈ। ਉਸ ਦੀ ਹੈਰਾਨੀ ਦੀ ਹੱਦ ਉਦੋਂ ਗੁਆਚ ਗਈ ਜਦੋਂ ਰੂਪਮਤੀ ਨੇ ਦਰਵਾਜ਼ੇ ਦਾ ਹਰਾ ਪਰਦਾ ਹਟਾ ਕੇ ਉਸ ਦੇ ਦੋਵੇਂ ਹੱਥ ਆ ਫੜੇ। "ਵਾਹ-ਵਾਹ ਮੇਰੀ ਸਰਕਾਰ!" ਉਹ ਨੀਵੀਂ ਹੋ ਕੇ ਕੰਵਰਾਣੀ ਦੇ ਪੈਰ ਛੂਹਣਾ ਚਾਹੁੰਦੀ ਸੀ, ਪਰ ਰੂਪਮਤੀ ਨੇ ਬਾਹਾਂ ਖੋਲ੍ਹ ਕੇ ਉਸ ਨੂੰ ਗਲਵੱਕੜੀ ਵਿੱਚ ਲੈ ਲਿਆ। ਉਹਦੇ ਮੂੰਹੋਂ ਆਪ ਮੁਹਾਰੇ ਨਿਕਲ ਗਿਆ, "ਮੇਰੇ ਅੱਲਾ, ਮੈਂ ਨਾਚੀਜ਼ ਨੂੰ ਐਨੀ ਇੱਜ਼ਤ!" ਉਸ ਦੀ ਅਕਲ ਚੱਕਰਾਂ ਵਿੱਚ ਪਈ ਹੋਈ ਸੀ। "ਮੈਨੂੰ ਇੰਨਾ ਸਤਿਕਾਰ ਤੇ ਪਿਆਰ ਤਾਂ ਕਿਧਰੇ ਵੀ ਨਹੀਂ ਮਿਲਿਆ। ਮੇਰੇ ਖ਼ੁਦਾਇਆ, ਇਹ ਸੁਪਨਾ ਤਾਂ ਨਹੀਂ?" ਕੰਵਰਾਣੀ ਨੇ ਬਾਈ ਨੂੰ ਗਲਵੱਕੜੀ ਵਿੱਚ ਲਈ ਉਸੇ ਤਰ੍ਹਾਂ ਹੀ ਆਪਣੇ ਬਰਾਬਰ ਪਲੰਘ ਉੱਤੇ ਲਿਆ ਬਿਠਾਇਆ।
ਮੇਰੇ ਮਹਿਬੂਬ ਕੁਬਰਾਣੀ ਜੀ, ਸੁਲਤਾਨ ਵੇਖਣਗੇ ਤਾਂ ਕੀ ਆਖਣਗੇ? ਕਨੀਜ਼ ਸ਼ਾਹੀ ਪਲੰਘ ਉੱਤੇ? ਮੈਨੂੰ ਮਾਫ਼ੀ ਦੇਵੋ, ਹੇਠਾਂ ਬਹਿ ਜਾਣ ਦਿਓ।" ਉਸ ਬੜੀ ਆਜਿਜ਼ੀ ਨਾਲ ਆਖਿਆ ਅਤੇ ਉਹ ਰੂਪਮਤੀ ਦੀਆਂ ਬਾਹਾਂ 'ਚੋਂ ਨਿਕਲ ਕੇ ਹੇਠਾਂ ਨੂੰ ਖਿਸਕ ਰਹੀ ਸੀ। ਉਹ ਰੂਪਮਤੀ ਨੇ ਉਸ ਨੂੰ ਆਪਣੀਆਂ ਮੁਸਕਾਨਾਂ ਵਿੱਚ ਕੱਸੀ ਰੱਖਿਆ। "ਮੈਂ ਹੀਰਾ ਜੀ, ਤੁਹਾਨੂੰ ਭੁੰਜੇ ਨਹੀਂ ਬੈਠਣ ਦੇਵਾਂਗੀ। ਤੂੰ ਬਾਂਦੀ ਨਹੀਂ, ਗਰਬ ਕੀਤੇ ਜਾਣ ਵਾਲੀ ਸੰਗੀਤਾ ਏਂ। ਕਲਾਕਾਰ ਰੱਬ ਰੂਪ ਹੁੰਦੇ ਐ। ਉਹਦੀ ਅਰਾਧਨਾ ਕਰਨ ਲਈ ਸੰਸਾਰ ਵਿੱਚ ਆਉਂਦੇ ਐ। ਪਲੰਘ ਉੱਤੇ ਨਹੀਂ, ਤੁਹਾਨੂੰ ਤਾਂ ਪਲਕਾਂ ਉੱਤੇ ਬਹਾਉਣਾ ਚਾਹੀਦਾ ਏ।" ਕੁਬਰਾਣੀ ਨੇ ਦੋਹੇਂ ਹੱਥਾਂ ਨਾਲ ਉਸ ਦੀਆਂ ਗੱਲ੍ਹਾਂ ਥਾਪੜੀਆਂ। ਹੀਰਾ ਬਾਈ ਦੀ ਦੁਨੀਆ ਹੀ ਬਦਲ ਗਈ। ਉਸ ਦੇ ਅੰਦਰੋਂ ਸਾੜਾ, ਕੀਨਾ ਅਤੇ ਵਿਰੋਧ ਭਸਮ ਹੋ ਗਏ। ਪਿਆਰ ਦਾ ਇੱਕ ਨਵਾਂ ਦਰਿਆ ਵਗ ਨਿਕਲਿਆ। ਅੰਦਰ ਦੇ ਚਾਨਣ ਨਾਲ ਉਹ ਧੁਰ ਆਤਮਾ ਤੱਕ ਸਹਿਸਾਰੀ ਹੋ ਗਈ। "ਮੇਰੀ ਗੁਜ਼ਾਰਿਸ਼ ਹੈ ਕੁਬਰਾਣੀ ਜੀ, ਮੈਨੂੰ ਦੋ ਪਲਾਂ ਦੀ ਛੁੱਟੀ ਬਖ਼ਸ਼ ਦਿਓ।" ਉਸ ਇੰਨੀ ਪਿਆਰ ਅਧੀਨਗੀ ਨਾਲ ਆਖਿਆ ਕਿ ਰੂਪਮਤੀ ਦੀ ਕੰਘੀ ਢਿੱਲੀ ਪੈ ਗਈ। ਹੀਰਾ ਬਾਈ ਉੱਠ ਕੇ ਖਲੋ ਗਈ। "ਤੁਸੀਂ ਹਜ਼ੂਰ ਰੂਪਮਤੀ ਵੀ ਤੇ ਮਧੂਵਤੀ ਵੀ, ਪਰ ਬਹੁਤਾ ਨਰਮਦਾ ਦਾ ਸੱਜਰਾ ਖਿੜਿਆ ਕੰਵਲ ਓ। ਥੋੜ੍ਹਾ ਪਿਛਾਂਹ ਹਟ ਕੇ ਤੁਹਾਨੂੰ ਰੱਜ ਕੇ ਨਿਹਾਰ ਲਵਾਂ। ਵਾਹ ਮੇਰੇ ਹੁਸੀਨ ਫਰਿਸ਼ਤੇ!" ਉਸ ਪੂਰੀਆਂ ਬਾਹਾਂ ਖਿਲਾਰ ਦਿੱਤੀਆਂ, ਜਿਵੇਂ ਕੋਈ ਹੰਸਣੀ ਉਡਾਰ ਲਈ ਪਰ ਖੋਲ੍ਹਦੀ ਹੋਵੇ। "ਖ਼ੁਦਾਇਆ, ਮੈਂ ਆਪਣੇ ਫਰਿਸ਼ਤੇ ਦੇ ਸਜਦੇ ਵਿੱਚ ਹਮੇਸ਼ਾ ਲਈ ਡਿੱਗੀ ਰਹਾਂ।" ਉਸ ਸਿਰ ਝੁਕਾ ਕੇ ਦੁਆ ਲਈ ਹੱਥ ਖੋਲ੍ਹ ਦਿੱਤੇ। "ਮੇਰੇ ਅੱਲ੍ਹਾ! ਇਸ ਰੂਪ ਰਾਣੀ ਨੂੰ ਸਾਰੀਆਂ ਬਰਕਤਾਂ ਬਖ਼ਸ਼ ਦੇ।" ਕੁਬਰਾਣੀ ਨੇ ਉੱਠ ਕੇ ਉਸ ਨੂੰ ਮੁੜ ਜੱਫੀ ਪਾ ਲਈ। "ਮੇਰੀ ਭੈਣ ਸੰਗੀਤਾ, ਮੈਨੂੰ ਕੁਝ ਨਹੀਂ ਚਾਹੀਦਾ। ਆਪਣੀ ਦੁਆ ਵਾਲੀਆਂ ਬਰਕਤਾਂ ਸਾਰਿਆਂ ਲਈ ਵੰਡ ਹੋ ਜਾਣ। ਅਸੀਂ ਸੰਗੀਤ ਦੇ ਇਲਾਹੀ ਨੂਰ ਨਾਲ ਭਿੱਜੇ ਰਹੀਏ। ਦੇਣ ਵਾਲੇ ਸਰਬ-ਸਮਰੱਥ ਨੂੰ ਪਤਾ ਏ, ਕਿਹਨੂੰ ਕਿੰਨਾ ਦੇਣਾ ਏ। ਮੇਰੇ ਨਾਲ ਨਿੱਠ ਕੇ ਬੈਠ। ਮੈਂ ਦੱਸ ਨਹੀਂ ਸਕਦੀ ਮੈਂ ਕਿੰਨਾ ਅਨੰਦ ਆ ਰਿਹਾ ਮੈਨੂੰ। ਤੁਹਾਡੀ ਮਿਹਰਬਾਨੀ ਤੇ ਅਹਿਸਾਨਮੰਦੀ ਨੇ ਮੇਰੀ ਜ਼ੁਬਾਨ ਠਾਕ ਦਿੱਤੀ। ਕਿੱਥੇ ਰਾਜਾ ਭੋਜ, ਕਿੱਥੇ ਗੰਗੂ ਤੇਲੀ। ਧਰਤੀ ਤੇ ਅੰਬਰ ਦਾ ਕਦੋਂ ਮੇਲ ਹੋਇਆ?" ਉਹ ਛੋਟੀ-ਛੋਟੀ ਮਹਿਸੂਸ ਹੋ ਰਹੀ ਕਰ ਰਹੀ ਸੀ। ਸੁਮਿਤਰਾ ਸ਼ਰਬਤ ਦੇ ਪਿਆਲੇ ਲੈ ਕੇ ਆ ਗਈ। "ਲਓ, ਸ਼ਰਬਤ ਪੀ ਕੇ ਮਨ ਦੀ ਤਪਸ਼ ਦੂਰ ਕਰੋ।" ਕੁਬਰਾਣੀ ਨੇ ਪਿਆਲਾ ਚੁੱਕ ਕੇ ਹੀਰਾ ਬਾਈ ਦੇ ਹੱਥਾਂ ਵਿੱਚ ਦੇ ਦਿੱਤਾ। "ਇਹ ਸੁਮਿਤਰਾ ਹੈ, ਮੇਰੀ ਸਖੀ ਅਤੇ ਪ੍ਰਾਰਥਨਾ ਦੀ ਸੰਗਤੀ। ਬਹੁਤ ਹੀ ਪਿਆਰ ਵਿਹਾਰ ਵਾਲੀ ਕੁੜੀ ਹੈ। ਪਾਰਸ ਨਾਲ ਜੁੜਿਆ ਲੋਹਾ ਵੀ ਸੋਨਾ ਹੁੰਦਾ ਹੈ। ਕੁਝ ਮਿਹਰ ਦੀ ਨਜ਼ਰ ਮਾਤੜਾਂ ਉੱਤੇ ਵੀ ਹੋ ਜਾਵੇ। ਸਾਨੂੰ ਖ਼ਿਦਮਤ ਦਾ ਮੌਕਾ।" ਹੀਰਾ ਬਾਈ ਅੰਦਰੋਂ ਬਾਹਰੋਂ ਧੋਤੀ ਗਈ। ਉਸ ਦੇ ਅੰਦਰਲੇ ਸੂਖਮ ਅਹਿਸਾਸ ਤੱਕ ਨਾ ਕੋਈ ਪਹੁੰਚਿਆ ਸੀ ਤੇ ਨਾ ਹੀ ਕਿਸੇ ਨੇ ਹਲੂਣਾ ਦਿੱਤਾ ਸੀ। ਉਹ ਸਮਝਦੀ ਸੀ, ਮੈਂ ਹੁਣ ਤੱਕ ਭੈਂਸ ਕੇ ਆਗੇ ਬੀਨ ਬਜਾਈ ਏ। ਲੱਗਦਾ ਏ ਨਾ ਸੁੱਤੀ ਨਾ ਕੱਤਿਆ, ਮੇਰੀ ਐਵੇਂ ਗਈ ਬਿਹਾ।
ਬੱਸ ਮੇਰੇ ਨਾਲ ਬੱਸ ਮੇਰੇ ਨਾਲ ਇਸ ਤਰ੍ਹਾਂ ਹੀ ਜੁੜੇ ਬੈਠੇ ਰਹੋ।" ਰੂਪਮਤੀ ਅਤੇ ਹੀਰਾਮਤੀ ਦੀਆਂ ਗੱਲ੍ਹਾਂ ਜੁੜੀਆਂ ਹੋਈਆਂ ਸਨ। ਅਨੰਦ ਦੋਹਾਂ ਵਿਚਕਾਰ ਬੁਰੀ ਤਰ੍ਹਾਂ ਸਿਥਲ ਹੋਇਆ ਪਿਆ ਸੀ। ਹੀਰਾ ਬਾਈ ਇੱਕਦਮ ਤ੍ਰਿਪਤ ਗਈ। ਉਸਨੂੰ ਲੱਗਾ ਹਮੀਦਾ ਬੇਗਮ ਵੇਖ ਰਹੀ ਹੈ। "ਕੁੱਤੀਏ, ਤੈਨੂੰ ਯਾਰੀਆਂ ਲਾਉਣ ਲਈ ਘੱਲਿਆ ਸੀ?" ਉਹਦੀਆਂ ਅੱਖਾਂ ਵਿੱਚ ਗੁੱਸੇ ਦੀ ਤਲਖ਼ੀ ਕੁਬਰਾਣੀ ਨੇ ਭਾਂਪ ਲਈ। "ਮੈਂ ਕੀ ਗੱਲ ਸੰਗੀਤਾ, ਕਿੱਥੇ ਚਲੀ ਗਈ ਸੀ?" "ਮੈਂ ਹਮੀਦਾ ਬੇਗਮ।" "ਉਹ ਕੋਈ ਗੱਲ ਨਹੀਂ, ਸਭ ਠੀਕ ਹੋ ਜਾਵੇਗਾ।" ਉਹ ਥੋੜ੍ਹੀ ਘਬਰਾਹਟ ਵਿੱਚੋਂ ਕਹਿ ਗਈ। "ਕੀ ਮੈਂ ਨਹੀਂ ਜਾਣ ਸਕਦੀ? ਦੱਸੋ ਨਾ।" ਭਾਵੇਂ ਕੁਬਰਾਣੀ ਭਰਪੂਰ ਸਾਦਗੀ ਨਾਲ ਮੁਸਕਾ ਰਹੀ ਸੀ, ਪਰ ਓਪਰੇ ਪਰਿਵਾਰ ਵਾਲੀ ਤੜਫਣ ਗਈ ਨਹੀਂ ਸੀ। "ਗੱਲ ਇਹ ਐ, ਖ਼ੁਦਾ ਦੇ ਨੇਕ ਬੰਦਿਆਂ ਨੂੰ ਖ਼ਲਕਤ ਜੀਣ ਨਹੀਂ ਦਿੰਦੀ, ਸੰਗੀਤਾ। ਇਹ ਜਿਨ੍ਹਾਂ ਨੂੰ ਜ਼ਿੰਦਗੀ ਨਹੀਂ ਮਿਲੀ ਹੁੰਦੀ, ਉਹ ਖੋਹੰਦੇ ਐ ਜਾਂ ਆਤਮਾ ਦਾ ਘਾਤ ਕਰਦੇ ਐ। ਕਲਾਕਾਰ ਬੇਪਰਵਾਹ ਹੋ ਕੇ ਵੀ ਜੀ ਸਕਦਾ ਹੈ। ਆਪਣੀ ਬੇਪਰਵਾਹੀ ਵਾਲੀ ਓੜ੍ਹਨੀ ਹੋਰ ਚੌੜੀ ਕਰ ਲਵੋ। ਕਲਾਕਾਰ ਨੂੰ ਮਨੁੱਖੀ ਮਨ ਦੀ ਭੁੱਖ ਮਿਟਾਉਣ ਦੀ ਸਮਰੱਥਾ ਪੈਦਾ ਕਰਨੀ ਚਾਹੀਦੀ ਹੈ। ਤੇਰੇ ਕੋਲ ਕਲਾ ਦਾ ਮਹਾਨ ਗੁਣ ਹੈ। ਇਸ ਨੂੰ ਲੋਕਾਂ ਦੀ ਧਰਤੀ ਵਿੱਚ ਬੀਜ ਛੱਡ। ਇਹ ਵੇਖਣਾ ਜ਼ਿੰਦਗੀ ਦੀ ਸ਼ਾਨਦਾਰ ਫ਼ਸਲ ਨੂੰ। ਕਦੇ ਸਾਨੂੰ ਵੀ ਤਾਰਨ ਆ ਜਾਓ। ਤੁਸੀਂ ਰਾਗ ਦੇ ਸੂਰਜ, ਮੈਂ ਟਿਟਾਣਾ।" ਉਹ ਪੱਖੀ ਫੇਰਦੀ ਹੱਥ ਜੋੜ ਗਈ। "ਸੁਲਤਾਨ ਹਜ਼ੂਰ ਤੁਹਾਡੀ ਬੜੀ ਤਾਰੀਫ਼ ਕਰਦੇ ਸਨ। ਮੈਂ ਜ਼ਰੂਰ ਸੁਣਾਂਗੀ ਕਿਸੇ ਠੰਡੀ ਚਾਨਣੀ ਵਿੱਚ।" "ਮੈਂ ਤਾਂ ਤੁਹਾਡੀ ਖ਼ਿਦਮਤਗਾਰ ਕਨੀਜ਼ ਹਾਂ, ਜਿਵੇਂ ਹੁਕਮ ਕਰੋਗੇ।" ਉਸ ਹਉਕਾ ਲਿਆ ਅਤੇ ਰੋਕੀ ਗੱਲ ਆਖਣੀ ਚਾਹੀ, "ਜੀ ਜਾਨ ਦੀ ਇਮਾਨ ਚਾਹੋ, ਤੁਹਾਡੀ ਕੀਮਤ ਹਸਤੀ ਪੈਗ਼ੰਬਰਾਂ ਵਰਗੀ ਏ। ਮੈਂ ਹਮੀਦਾ ਬਾਨੋ ਤੁਹਾਡੇ ਉੱਤੇ ਬਹੁਤ ਔਖੀ ਐ।" "ਭੈਣ ਹੀਰਾ ਬਾਈ, ਮੇਰਾ ਇੱਥੇ ਕੁਝ ਨਹੀਂ, ਮੈਨੂੰ ਕੁਝ ਵੀ ਨਹੀਂ ਚਾਹੀਦਾ।" ਉਹ ਦਿਲ ਖੋਲ੍ਹਣ 'ਤੇ ਆ ਗਈ। "ਹਮੀਦਾ ਭੈਣ ਜੋ ਆਖੇਗੀ ਉਹੀ ਹੋਵੇਗਾ। ਜੋ ਮੰਗੇਗੀ ਉਸ ਦਾ ਹੱਕ ਉਸਨੂੰ ਮਿਲੇਗਾ। ਖੋਹ ਕੇ ਖਾਣਾ ਸੀਨਾ-ਜ਼ੋਰੀ ਹੀ ਨਹੀਂ, ਪਾਪ ਵੀ ਹੈ। ਇੱਥੋਂ ਤੱਕ ਕਿ ਸੁਲਤਾਨ ਵੀ ਉਸਨੂੰ ਦੇ ਦੇਵਾਂਗੀ। ਈਸ਼ਵਰ ਹੀ ਜਾਣਦੇ ਐ, ਉਹ ਕਿਵੇਂ ਚੰਗੇ ਲੱਗ ਆਏ। ਸਾਡੀਆਂ ਰੂਹਾਂ ਦੀ ਉਡਾਣ ਲਈ ਅਸਮਾਨ ਬਹੁਤ ਵਿਸ਼ਾਲ ਹੈ। ਕੁਦਰਤ ਦੀ ਬਖ਼ਸ਼ਿਸ਼ ਸਿਰ ਝੁਕਾ ਕੇ ਕਬੂਲ ਲਈ। ਮੈਂ ਬਹੁਤ ਚਿਰ ਤੋਂ ਮਹਿਸੂਸ ਕਰ ਲਿਆ ਸੀ, ਸੁਲਤਾਨ ਰੂਹ ਤੋਂ ਉੱਖੜ ਚੱਲੇ ਐ। ਮੈਂ ਅੱਗੇ ਵਧ ਕੇ ਨਾ ਸਾਂਭਦੀ, ਉਹ ਜੰਗਾਂ-ਜੁੱਧਾਂ ਦੇ ਰਾਹ ਪੈ ਜਾਂਦੇ। ਪਤਾ ਨਹੀਂ ਨਤੀਜੇ ਕੀ ਨਿਕਲਦੇ। ਇਹ ਗੱਲ ਅੱਜ ਮੈਂ ਤੇਰੇ ਨਾਲ ਸਾਂਝੀ ਕੀਤੀ ਹੈ, ਸੰਗੀਤ ਭਰੋਸੇ ਸੁਲਤਾਨ ਨਾਲ ਵੀ ਨਹੀਂ।" ਕੁਬਰਾਣੀ ਦੇ ਮੂੰਹ ਉੱਤੇ ਇੱਕ ਜਲਾਲ ਉੱਠ ਪਿਆ ਸੀ। ਹੀਰਾ ਬਾਈ ਅੱਗੇ ਇੱਕ ਨਵਾਂ ਰਾਜ਼ ਨੰਗਾ ਹੋਇਆ ਸੀ। ਇਸ ਸਾੜਿਆਂ ਮਾਰੀ ਹਮੀਦਾ ਨੂੰ ਤਾਂ ਇਸ ਦੇਵੀ ਦੇ ਪੈਰ ਧੋ-ਧੋ ਪੀਣੇ ਚਾਹੀਦੇ ਆ। ਉਹ ਰੂਪਮਤੀ ਦੀ ਗਹਿਰ ਗੰਭੀਰਤਾ ਤੱਕ ਕਦੋਂ ਪਹੁੰਚੀ? "ਤੁਸੀਂ ਧੰਨ ਓ ਬੀਬੀ ਰਾਣੀ ਜੀਓ। ਤੁਹਾਨੂੰ ਸੁਹਾਗ ਅੱਲ੍ਹਾ ਨੇ ਬਖ਼ਸ਼ਿਆ ਹੈ। ਪਤਾ ਨਹੀਂ ਖ਼ੁਦਾਈ ਬਖ਼ਸ਼ਿਸ਼ ਉੱਤੇ ਲੋਕ ਕਿਉਂ ਸਾੜਾ ਕਰਦੇ ਐ।
ਅੱਜ ਤੁਸਾਂ ਮੈਨੂੰ ਨਵੀਂ ਦੁਨੀਆ ਵਿਖਾਈ ਏ, ਕਲਾ ਦਾ ਬੁਨਿਆਦੀ ਅਹਿਸਾਸ ਕਰਵਾਇਆ ਏ। ਤੁਹਾਡੀ ਬੁਲੰਦੀ ਹਮਾਤੜ ਕਿਵੇਂ ਮਾਪ ਸਕਦੇ ਆਂ?" ਉਹ ਕੁੰਵਰਾਣੀ ਦੇ ਪੈਰ ਛੂਹ ਕੇ ਉੱਠ ਖਲੋਤੀ। "ਹਜ਼ੂਰ ਤੋਂ ਇਜਾਜ਼ਤ ਚਾਹੁੰਦੀ ਐ।" "ਆਪਣੇ ਘਰ ਵਾਂਗ ਆ ਤੇ ਜਾ, ਪਰ ਮੈਨੂੰ ਹਜ਼ੂਰ ਵਰਗੇ ਭਾਰਾਂ ਹੇਠ ਨਾ ਮਾਰ। ਅਸੀਂ ਅੱਜ ਤੋਂ ਭੈਣਾਂ।" ਉਸ ਆਪਣੇ ਸਿਰ ਦਾ ਰੇਸ਼ਮੀ ਦੁਪੱਟਾ ਹੀਰਾ ਬਾਈ ਅੱਗੇ ਕਰ ਦਿੱਤਾ ਤੇ ਉਸ ਦੀ ਰੰਗੀਨ ਚੁੰਨੀ ਨੂੰ ਫੜ ਲਿਆ। "ਮੈਨੂੰ ਇੰਨੀ ਇੱਜ਼ਤ, ਖ਼ੁਦਾਇਆ, ਮੈਂ ਸੰਭਾਲ ਵੀ ਸਕਾਂਗੀ?" ਉਸ ਆਪੇ ਤੋਂ ਬਾਹਰ ਹੋ ਕੇ ਕੁੰਵਰਾਣੀ ਨੂੰ ਘੁੱਟ ਲਿਆ। "ਮੈਂ ਤਾਂ ਸੁਪਨੇ ਵੀ ਨਹੀਂ ਲਿਆ ਮੈਂ ਤਾਂ ਸੁਪਨਾ ਵੀ ਨਹੀਂ ਸੀ ਲਿਆ ਕਿ ਐਡਾ ਵੱਡਾ ਮਾਣ ਪਾਵਾਂਗੀ। ਹੁਣ ਕਿਵੇਂ ਕਹਾਂ ਕਿ ਮੈਂ ਕੀ ਪਾ ਲਿਆ ਏ।" ਮੁਸਕਾਨਾਂ ਲੱਦੀ ਕੁੰਵਰਾਣੀ ਉਸ ਨੂੰ ਬਾਹਰ ਤੱਕ ਛੱਡਣ ਆਈ। ਹੀਰਾ ਬਾਈ ਘਰ ਨੂੰ ਆਉਂਦੀ ਸੋਚ ਰਹੀ ਸੀ, ਮੈਨੂੰ ਅੱਜ ਸੱਚੀਂ-ਮੁੱਚੀਂ ਦਾ ਫਰਿਸ਼ਤਾ ਨਹੀਂ, ਰੱਬ ਮਿਲਿਆ ਏ। ਪਿਆਰ ਦਾ ਲਹਿਰੀਂ ਵਗਦਾ ਦਰਿਆ, ਜਿਹੜਾ ਧਰਤੀ ਦੀਆਂ ਪਿਆਸਾਂ ਤੇ ਥਕਾਨਾਂ ਚੂਸ ਲੈਂਦਾ ਏ। ਲੱਗਦਾ ਏ, ਮੈਲਾਂ ਮੈਲਾਂ ਧੋ ਕੇ ਮੈਂ ਪਾਕ-ਸਾਫ਼ ਹੋ ਗਈ ਆਂ। ਖ਼ੁਦਾਇਆ, ਤੂੰ ਆਪਣਾ ਨੂਰ ਕਿਵੇਂ ਇੱਕ ਬੰਦੇ ਉੱਤੇ ਨਿਛਾਵਰ ਕਰ ਦਿੰਦਾ ਏਂ। ਤੇਰੇ ਬਲਿਹਾਰੀ, ਤੇਰੇ ਕੁਰਬਾਨ। ਧੰਨਵਾਦ।